ਕਦੀ ਕਰ ਲਿਆ, ਕਦੀ ਨਹੀਂ ਕਰ ਲਿਆ, ਇੱਦਾਂ ਚੱਲਦੇ ਰਹਿਣਗੇ। ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਇਸ ਵੇਲੇ ਜਗਤ ਦੀ ਹੈ ਨਾ, ਉਹ ਇਹ ਕਿ ਮਨੁੱਖ ਜਿਹੜਾ ਹੈ ਨਾ, ਇਹ ਜੋ ਜ਼ਿਆਦਾ ਲੋਕ ਕਰਦੇ ਨੇ ਉਹਨਾਂ ਨੂੰ ਦੇਖ ਕੇ ਇਹ ਉਹ ਕਰਦਾ ਹੈ, ਜੋ ਜ਼ਿਆਦਾ ਲੋਕ ਕਰਦੇ ਨੇ, ਜਾਂ ਜੋ ਇਹਦੀ ਕਮਿਊਨਿਟੀ ਦੇ ਜਾਂ ਜਿਹਨਾਂ ਨੂੰ ਲੋਕਾਂ ਨੂੰ ਇਹ ਆਪਣੇ ਨੇੜੇ ਮੰਨਦਾ ਹੈ, ਜੋ ਉਹ ਜ਼ਿਆਦਾ ਲੋਕ ਕਰਦੇ ਨੇ ਉਹ ਕਰਦਾ ਹੈ, ਇਹਨੂੰ ਉਹ ਚੀਜ਼ ਚੰਗੀ ਲੱਗਦੀ। ਆਹ ਵੇਖੋ, ਵਿਖਾਵਾ ਕਰਨਾ ਹੈ, ਜਿਹੜਾ ਜ਼ਿਆਦਾ ਲੋਕਾਂ ਨੂੰ ਚੰਗਾ ਲੱਗਦਾ ਅਸੀਂ ਝੱਟ ਕਰ ਲੈਂਦੇ। ਕਿੰਨੀ ਬਿਪਤਾ ਤੇ ਜਿਹੜੀ ਇਹ ਹੀ ਵਿਖਾਵੇ ਦੇ ਚੱਕਰ 'ਚ ਹੀ ਕਰੀ ਜਾਂਦੇ। ਇਹ ਬੱਚੇ ਵੀ ਇੱਦਾਂ ਦੇ ਹੀ ਨੇ, ਇਹ ਵੀ ਸਾਡੇ ਤੋਂ ਉੱਦਾਂ ਹੀ ਸਿੱਖਦੇ ਨੇ। ਇਹਨਾਂ ਦੀ ਵੀ ਜਿਹੜੀ ਚੀਜ਼ਾਂ ਵੇਖੋ, ਆਹ ਵੇਖੋ ਹੁਣ ਬੱਚੇ ਨੇ ਅਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਕਮਿਊਨਿਟੀ ਲੈਵਲ 'ਤੇ ਹੋ ਰਹੀਆਂ ਨੇ ਜਾਂ ਜਾਂ ਆਸ-ਪਾਸ ਜੋ ਜ਼ਿਆਦਾ ਲੋਕਾਂ ਨੂੰ ਦੇਖਦੇ ਨੇ, ਉਹ ਆਪਣੇ ਆਪ ਹੀ ਕਰਨ ਲੱਗ ਪੈਂਦੇ। ਉਹਨਾਂ ਨੂੰ ਕਿਤੇ ਉਹ ਸਿਖਾਉਣੀਆਂ ਥੋੜ੍ਹੀ ਪੈਂਦੀਆਂ। ਐਜ਼ ਏ ਸੰਗਤ, ਐਜ਼ ਏ ਕਮਿਊਨਿਟੀ ਜਿਹੜਾ ਇਹ ਚਾਹੀਦਾ ਅਤੇ ਸਾਨੂੰ ਇਹ ਹੀ ਕਿ ਅਸੀਂ ਗੁਰੂ ਮਹਾਰਾਜ ਜੀ ਦੀ ਸਿੱਖੀ ਆਪਣੇ ਘਰਾਂ 'ਚ ਜੀਂਦੇ ਅਤੇ ਸਾਡੇ ਬੱਚੇ ਨੈਚੁਰਲੀ ਉਹਨੂੰ ਅਡੋਪਟ ਕਰ ਜਾਂਦੇ। ਉਹਦੇ ਵਾਸਤੇ ਸਾਨੂੰ ਮਿਹਨਤ ਇੰਨੀ ਨਾ ਕਰਨੀ ਪੈਂਦੀ। ਪਰ ਹੁਣ ਪ੍ਰੋਬਲਮ ਇਹ ਹੈ ਕਿ ਅਸੀਂ ਗੁਰੂ ਘਰ ਆ ਕੇ ਅਤੇ ਘੜੀ ਬਹਿ ਜਾਂਦੇ ਸਿੱਖ ਬਣ ਕੇ, ਘਰਾਂ ਦੇ ਵਿੱਚ ਮਾਫ ਕਰਨਾ ਹੀ ਸਿੱਖ ਨਹੀਂ ਹੈਗੇ। ਘਰਾਂ ਦੇ ਵਿੱਚ ਤਾਂ ਅਸੀਂ ਹੋਰ ਢੰਗਾਂ ਨਾਲ ਜੀ ਰਹੇ ਹਾਂ, ਹੈ ਨਾ। ਘਰਾਂ ਦੇ ਵਿੱਚ ਤਾਂ ਸਾਡੀ ਮੱਤ, ਸਾਡੇ ਵਿਵਹਾਰ, ਸਾਡੀਆਂ ਮੰਗਾਂ ਉਹ ਉਹੀ ਨੇ ਜੋ ਅਸੀਂ ਲਰਨ ਕੀਤੀਆਂ ਆਸ ਪਾਸ। ਥੋੜ੍ਹਾ ਜਿਹਾ ਸੋਚ ਕੇ ਦੇਖੋ ਹਾਂ, ਜੋ ਸਾਰੀ ਲੋਕਾਈ ਕਰ ਰਹੀ ਏ ਉਹਨਾਂ ਤੋਂ ਕੀ ਭਿੰਨ ਕਰਦੇ ਅਸੀਂ ਘਰ। ਇਸ ਕਰਕੇ ਬੱਚੇ ਜਿਹੜੇ ਨੇ ਉਹ ਪਰੇਸ਼ਾਨੀ 'ਚ ਰਹਿੰਦੇ ਨੇ। ਸਭ ਤੋਂ ਜ਼ਰੂਰੀ ਹੈ ਕਿ ਆਪ ਅਭਿਆਸ ਕਰੋ, ਇਹਨਾਂ ਨੂੰ ਵੀ ਜਿਹੜੇ ਅਭਿਆਸ ਦੱਸੇ ਨੇ ਹੌਲੀ ਹੌਲੀ ਉਹਨਾਂ 'ਚ ਲਾ ਦਿਓ। ਫਿਰ ਥੋੜ੍ਹਾ ਜਿਹਾ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਹੈ ਉਹ ਹੈ ਐਕਸਪ੍ਰੈਸ਼ਨ। ਆਪਣੇ ਐਕਸਪ੍ਰੈਸ਼ਨ 'ਤੇ ਧਿਆਨ ਦਿਓ ਥੋੜ੍ਹਾ ਜਿਹਾ। ਤੁਸੀਂ ਇਹਨਾਂ ਦੇ ਸਾਹਮਣੇ ਐਕਸਪ੍ਰੈਸ ਕੀ ਕਰਦੇ ਜੇ ਅਤੇ ਕਿੰਨੇ ਲੈਵਲ 'ਤੇ ਕਰਦੇ ਜੇ, ਇਹ ਬਹੁਤ ਇੰਪੋਰਟੈਂਟ ਗੱਲ ਹੈ। ਕਿਸੇ ਦੇ ਧੀ ਪੁੱਤ ਨੂੰ ਨੌਕਰੀ ਮਿਲ ਜੇ ਤਾਂ ਅਸੀਂ ਸਾਰੇ ਰਿਸ਼ਤੇਦਾਰ ਐਕਸਪ੍ਰੈਸ ਬਹੁਤ ਵੱਡੇ ਤਲ 'ਤੇ ਕਰਦੇ। ਕਿਸੇ ਦਾ ਚੰਗਾ ਘਰ ਬਣ ਜੇ ਤਾਂ ਸਾਡੇ ਜਿਹੜੇ ਐਕਸਪ੍ਰੈਸ਼ਨ ਨੇ ਕੁਝ ਹੋਰ ਹੁੰਦੇ, ਹੈ ਨਾ। ਕਿਸੇ ਦਾ ਧੀ ਪੁੱਤ ਅੰਮ੍ਰਿਤ ਛਕ ਲਏ ਤਾਂ ਬੜਾ ਇੱਕ ਟੈਂਪਰੇਰੀ ਜਿਹਾ ਫੋਰਮਲ ਜਿਹਾ ਐਕਸਪ੍ਰੈਸ਼ਨ ਦਿੰਦੇ, ਬਾਅਦ 'ਚੋਂ ਖਤਮ ਹੋ ਜਾਂਦਾ। ਪਰ ਕਿਸੇ ਦੀ ਨੌਕਰੀ, ਕਿਸੇ ਦੀ ਗੱਡੀ ਵੱਡੀ, ਕਿਸੇ ਦਾ ਘਰ ਵੱਡਾ, ਉਹ ਐਕਸਪ੍ਰੈਸ਼ਨ ਕੰਟੀਨਿਊ ਬਹੁਤ ਚਿਰ ਤੱਕ ਚੱਲਦਾ ਰਹਿੰਦਾ। ਸਾਡੇ ਰਿਐਕਸ਼ਨ, ਸਾਡੇ ਬਿਹੇਵੀਅਰ ਜਿਹੜੇ ਨੇ ਉਹ ਬਾਹਰ ਬਾਹਰ ਉਹ ਐਕਸਪ੍ਰੈਸ ਕਰਦੇ ਨੇ ਕਿ ਇਹਨੂੰ ਉਹ ਗੱਡੀ ਚੰਗੀ ਲੱਗਣ ਡਈ, ਇਹਨੂੰ ਉਹ ਜੋਬ ਚੰਗੀ ਲੱਗਣ ਡਈ। ਅਤੇ ਮਨੁੱਖ ਜਿਹੜਾ ਹੈ ਉਹ ਐਕਸਪ੍ਰੈਸ਼ਨ ਤੋਂ ਸਿੱਖਦਾ ਹੈ। ਆਪ ਜੀ ਨੇ ਛੋਟੇ ਜਿਹੇ ਬੱਚੇ ਨੂੰ ਦੇਖਿਆ, ਉਹ ਕੁਝ ਬੋਲਦਾ ਹੈ ਜਾਂ ਕੋਈ ਹਰਕਤ ਕਰਦਾ, ਕਈ ਵਾਰ ਉਹ ਮਾਂ ਦੇ ਥੱਪੜ ਮਾਰ ਦਿੰਦਾ। ਨਿੱਕਾ ਜਿਹਾ ਹੁੰਦਾ ਮਾਂ ਦੇ ਥੱਪੜ ਮਾਰਦਾ ਏ। ਜੇ ਤਾਂ ਮਾਂ ਅੱਗੋਂ ਹੱਸ ਪਈ ਤੇ ਫਿਰ ਉਹਨੂੰ ਲੱਗਣਾ, ਉਹਨੂੰ ਨਹੀਂ ਪਤਾ ਇਹ ਕੰਮ ਚੰਗਾ ਹੈ ਕਿ ਮਾੜਾ ਹੈ, ਹੈ ਨਾ। ਉਹਦੇ ਕੋਲ ਤੇ ਸਡਨ ਹੋਇਆ, ਉਹਨੇ ਸਾਡੇ ਐਕਸਪ੍ਰੈਸ਼ਨ ਤੋਂ ਲਰਨ ਕਰਨਾ ਹੈ ਕਿ ਕਰਮ ਚੰਗਾ ਹੈ ਕਿ ਮਾੜਾ ਹੈ। ਅਤੇ ਜੇ ਮਾਂ ਹੱਸਦੀ ਰਹੀ, ਪਿਤਾ ਵੀ ਹੱਸਦਾ ਰਿਹਾ, ਸਾਰਾ ਪਰਿਵਾਰ ਹੱਸਦਾ ਰਿਹਾ ਕਿ ਬੜਾ ਸ਼ੈਤਾਨ, ਇਹਦੇ ਹੱਥ ਬਹੁਤ ਚੱਲਦੇ, ਥੋੜ੍ਹੀ ਦੇਰ ਬਾਅਦ ਜਿਹੜਾ ਹੈ ਉਹਨੂੰ ਲੱਗਣਾ ਇਹ ਕੰਮ ਚੰਗਾ, ਉਹਨੇ ਸਭਨਾਂ ਨੂੰ ਮਾਰਨਾ ਸ਼ੁਰੂ ਕਰਨਾ। ਬੱਚੇ ਨੇ ਕੋਈ ਸ਼ਬਦ ਬੋਲਿਆ ਏ, ਉਹਨੂੰ ਨਹੀਂ ਪਤਾ ਇਹਦੇ 'ਚ ਚੰਗਾ ਕੀ ਹੈ, ਮਾੜਾ ਕੀ ਹੈ। ਉਹਨੇ ਸਾਡੇ ਐਕਸਪ੍ਰੈਸ਼ਨ ਜਿਹੜੇ ਵਾਈਡਲੀ ਆਉਣੇ ਨੇ, ਉਹਨਾਂ ਤੋਂ ਉਹਨੇ ਸਿੱਖਣਾ ਹੈ ਕਿ ਇਹ ਕੰਮ ਚੰਗਾ ਹੈ ਜਾਂ ਮਾੜਾ ਹੈ। ਸਾਰੀ ਸਮਝ ਸਾਡੀ ਇੱਦਾਂ ਹੀ ਡਿਵੈਲਪ ਹੁੰਦੀ ਹੈ ਨਾ। ਬੱਚਿਆਂ ਨੂੰ ਜੋੜਨਾ ਹੈ ਤੇ ਐਕਸਪ੍ਰੈਸ ਕਰੋ ਗੁਰੂ ਮਹਾਰਾਜ ਜੀ ਦੇ ਰੰਗਾਂ ਨੂੰ। ਆਖੋ ਕਿੰਨੀ ਵਾਰ ਅਸੀਂ ਇਹ ਬਾਤ ਕਹਿੰਦੇ, ਇੱਕ ਮਾਂ ਗੁਰੂ ਘਰ ਆਵੇ, ਹੈ ਨਾ, ਆਪਣੇ ਗੁਰੂ ਪਿਤਾ ਕੋ ਬੈਠੇ, ਹੈ ਨਾ, ਗੁਰੂ ਪਿਤਾ ਜਦੋਂ ਕੋਈ ਹੁਕਮ ਸੁਣਾਉਣ ਜਾਂ ਜਿਹੜੀ ਪੰਕਤੀ ਜਾਂ ਜਿਹੜਾ ਹੁਕਮ ਮਹਾਰਾਜ ਜੀ ਦਾ ਉਹਨੂੰ ਬੜਾ ਚੰਗਾ ਲੱਗੇ, ਉਹਦੇ ਦਿਲ ਨੂੰ ਟੁੰਬ ਜੇ। ਪਹਿਲਾਂ ਤਾਂ ਗੁਰੂ ਪਿਤਾ ਦੀ ਧੀ ਜਾਂ ਕੋਈ ਪਿਤਾ ਗੁਰੂ ਮਹਾਰਾਜ ਜੀ ਦਾ ਪੁੱਤ ਬਣ ਕੇ ਦਰਬਾਰ 'ਚ ਬੈਠੇ ਮਹਾਰਾਜ ਜੀ ਨਾਲ ਇਸ਼ਕ ਕਰੇ ਅਤੇ ਕੋਈ ਨਾ ਕੋਈ ਪੰਕਤੀਆਂ ਅਤੇ ਕੋਈ ਨਾ ਕੋਈ ਮਹਾਰਾਜ ਜੀ ਦੇ ਹੁਕਮ 'ਤੇ ਹਿਰਦੇ ਨੂੰ ਟੁੰਬਣਗੇ ਨਾ। ਉਹ ਜਿਹੜੇ ਹੁਕਮ ਨੇ ਉਹਨਾਂ ਨੂੰ ਪੜ੍ਹੇ, ਉਹਨਾਂ ਦੇ ਅਰਥ ਪੜ੍ਹੇ, ਫਿਰ ਜਾ ਕੇ ਘਰ ਜਿਹੜਾ ਬੜੇ ਚਾਈਂ ਚਾਈਂ ਆਪ 'ਚ ਆਹ ਵੇਖੋ ਹੁਣੇ ਅਸੀਂ ਗਏ ਨਾ ਕਿ ਮੇਰੇ ਵਾਹਿਗੁਰੂ ਜੀ, ਸਾਨੂੰ ਇਹ ਮੇਰਾ ਸ਼ਬਦ ਬਹੁਤ ਸੋਹਣਾ ਲੱਗਦਾ, ਸ਼ੁਰੂ ਤੋਂ ਬੜਾ ਸੋਹਣਾ ਲੱਗਦਾ। ਮੇਰੇ ਪਿਆਰੇ ਜੀ ਨੂੰ ਕਹਿਣਾ ਕਿ ਪਿਆਰੇ ਜੀ ਤੂੰ ਮੇਰਾ ਏ, ਇਹਦੇ 'ਚ ਕਿੰਨਾ ਕੁ ਪ੍ਰੇਮ ਸਮੋ ਜਾਂਦਾ ਏ ਸਾਨੂੰ ਅੰਦਾਜ਼ਾ ਹੀ ਨਹੀਂ। ਜਦੋਂ ਮਹਾਰਾਜ ਜੀ ਮੇਰੇ ਕਹਿੰਦੇ ਨੇ ਉਦੋਂ ਵੀ ਬੜਾ ਸੋਹਣਾ ਲੱਗਦਾ। ਜਦੋਂ ਇੱਦਾਂ ਦਾ ਕੋਈ ਸ਼ਬਦ ਆਵੇ, ਆਪ ਜੀ ਦਾ ਉਹ ਅਪਣੱਤ, ਉਹ ਇਸ਼ਕ ਜਾਗੇ, ਫਿਰ ਆਪ ਜੀ ਘਰ ਜਾ ਕੇ ਬੱਚੇ ਨੂੰ ਬੜੇ ਚਾਅ ਨਾਲ ਦੱਸੋ ਕਿ ਅੱਜ ਗੁਰੂ ਮਹਾਰਾਜ ਜੀ ਨੇ ਆਹ ਦਿੱਤਾ ਹੈ, ਅੱਜ ਮੇਰੇ ਗੁਰੂ ਮਹਾਰਾਜ ਜੀ ਨੇ ਆਹ ਕਿਹਾ ਹੈ। ਫਿਰ ਤੁਸੀਂ ਉਹਨੂੰ ਕਮਾਵੋ, ਉਹਦੇ 'ਚੋਂ ਕੋਈ ਰੰਗ ਪ੍ਰਗਟ ਹੋਵੇ, ਫਿਰ ਤੁਸੀਂ ਬੱਚਿਆਂ ਨੂੰ ਬੜੇ ਚਾਅ ਨਾਲ ਜਿਹੜਾ ਦੱਸੋ। ਆਹ ਵੇਖੋ ਅਸੀਂ ਕਈ ਵਾਰਾਂ ਬੇਨਤੀ ਕਰਦੇ ਹੁੰਦੇ, ਧੀ ਏ ਅਤੇ ਮਾਂ ਜਿਹੜੀ ਏ ਆਪਣੀ ਉਮਰਾਂ ਭੋਗ ਕੇ ਹੁਣ ਜਾ ਰਹੀ ਏ, ਅਤੇ ਜੇ ਮਾਂ ਨੇ ਗਹਿਣੇ ਬਣਾਏ ਨੇ ਸੋਨੇ ਦੇ, ਉਹ ਤਾਂ ਧੀ ਨੂੰ ਵਿਰਾਸਤ 'ਚ ਮਿਲ ਜਾਣਗੇ, ਨੂੰਹ ਨੂੰ, ਧੀ ਨੂੰ, ਜਿਹੜੀ ਵੀ ਕਹਿ ਲਓ, ਹੈ ਨਾ। ਪਰ ਕੀ ਇੰਨੀ ਕੀ ਵਿਰਾਸਤ ਹੈ ਗਹਿਣਿਆਂ ਦੀ, ਜਾਇਦਾਦਾਂ ਦੀ ਅਤੇ ਗਹਿਣਿਆਂ ਦੀ ਵਿਰਾਸਤ ਹੈ? ਮਾਂ ਦੀ ਉਹ ਡਾਇਰੀ ਕਿੱਥੇ ਜਿਹਦੇ 'ਚੋਂ ਸਿੱਖ ਬਣੀ ਸੀ ਅਤੇ ਆਪਣੇ ਗੁਰੂ ਦੇ ਰੰਗਾਂ ਨੂੰ ਸਿੱਖਦੀ ਸੀ ਅਤੇ ਬੜੇ ਚਾਅ ਨਾਲ ਲਿਖਦੀ ਸੀ।
ਉਹ ਜਿਹੜੀ ਡੇਲੀ ਡਾਇਰੀ ਏ, ਉਹ ਕਿੱਥੇ ਏ ਉਹਦੀ? ਉਹ ਕਿਉਂ ਨਹੀਂ ਧੀ ਨੂੰ ਮਿਲਦੀ ਕਿ ਉਹਦੇ ਜਾਣ ਤੋਂ ਬਾਅਦ ਵੀ ਧੀ ਪੜ੍ਹੇ ਅਤੇ ਧੀ ਨੂੰ ਗੁਰੂ ਨਾਲ ਮਾਂ ਇਸ਼ਕ ਕਰਦੀ ਨਜ਼ਰ ਆਵੇ, ਹੈ ਨਾ? ਮਾਂ ਦਾ ਉਹ ਸ਼ਸਤਰ ਕਿੱਥੇ ਜਿਹੜਾ ਉਹਨੇ ਕਲਗੀਧਰ ਮਹਾਰਾਜ ਜੀ ਕੋਲ ਰੋਜ਼ ਮੰਗ ਮੰਗ ਕੇ, ਚਾਅ ਨਾਲ ਮੰਗ ਮੰਗ ਕੇ ਲਿਆ ਹੋਵੇ ਅਤੇ ਉਹਨੂੰ ਸੰਭਾਲ ਕੇ ਰੱਖਿਆ ਹੋਵੇ। ਮਾਂ ਦੀ ਉਹ ਪੋਥੀ ਸਾਹਿਬ ਕਿੱਥੇ ਜੇ ਜਿਸ ਤੋਂ ਉਹ ਰੋਜ਼ ਜਾਪ ਕਰਦੀ ਸੀ, ਇੱਕ ਹੀ ਪੋਥੀ ਸੀ ਅਤੇ ਉਹਦੇ ਨਾਲ ਇਸ਼ਕ ਕਰਦੀ ਸੀ, ਉਹਦੇ ਨਾਲ ਕਰਦੀ ਸੀ, ਅਤੇ ਉਹ ਵਿਰਾਸਤ ਦੇ ਤੌਰ 'ਤੇ ਧੀ ਨੂੰ ਜਾਂ ਪੁੱਤ ਨੂੰ ਉਸ ਮਾਂ ਕੋ ਜਾਂ ਪਿਤਾ ਕੋ ਅੱਗੇ ਮਿਲੇ। ਸਾਡੀਆਂ ਉਹ ਵਿਰਾਸਤਾਂ ਕਿੱਥੇ ਨੇ? ਸੋਚ ਕੇ ਦੇਖੋ ਨਾ, ਸਾਡੇ ਘਰਾਂ 'ਚ ਆਪ ਜੀ ਜਦੋਂ ਜਾਓਗੇ ਤੇ ਆਪ ਜੀ ਦੇ ਪਿੱਛੇ ਆਪ ਜੀ ਦੇ ਬੱਚਿਆਂ ਦੇ ਕੋਲ ਕਿਹੜੀ ਵਿਰਾਸਤ ਹੈ, ਹੈ ਨਾ? ਆਪ ਜੀ ਦੀ ਕੁਝ ਡਾਇਰੀਆਂ ਹੋਣ ਆਪ ਜੀ ਦੀਆਂ, ਜਿਹਦੇ ਵਿੱਚ ਆਪ ਜੀ ਨੇ ਆਪਣੇ ਗੁਰੂ ਵਾਸਤੇ ਕੋਈ ਪੋਇਟਰੀ ਲਿਖੀ ਹੋਵੇ, ਜਿਹਦੇ ਵਿੱਚ ਆਪ ਜੀ ਨੇ ਗੁਰੂ ਮਹਾਰਾਜ ਜੀ ਦੀ ਕੋਈ ਪੰਕਤੀ ਸਮਝ ਆਈ ਹੋਵੇ ਅਤੇ ਉਹਨੂੰ ਚਾਅ ਨਾਲ ਲਿਖਿਆ ਹੋਵੇ ਕਿ ਮੇਰੇ ਗੁਰੂ ਨੇ ਬੜੇ ਸੋਹਣੇ ਸੋਹਣੇ ਸ਼ਬਦਾਂ ਕਿ ਮੇਰੇ ਗੁਰੂ ਨੇ ਅੱਜ ਮੈਨੂੰ ਆਹ ਹੁਕਮ ਦੇ ਕੇ ਇਸ ਹੁਕਮ 'ਚੋਂ ਮੈਨੂੰ ਆਹ ਆਹ ਰੰਗ ਬਖਸ਼ੇ, ਮੇਰੀ ਸੁਰਤ ਦੇ ਆਹ ਜਿਹੜੀ ਮੈਲ ਏ ਇਹ ਧੋਤੀ ਮਹਾਰਾਜ ਜੀ ਨੇ, ਮੇਰੇ ਅੰਦਰੋਂ ਆਹ ਕੋਹੜ ਮਹਾਰਾਜ ਜੀ ਨੇ ਕੱਢ ਕੇ ਮੈਨੂੰ ਆਹ ਆਨੰਦ ਦੀ ਬਖਸ਼ਿਸ਼ ਕੀਤੀ, ਅੱਜ ਮੈਨੂੰ ਪਿਆਰੇ ਜੀ ਬੜੇ ਪਿਆਰੇ ਲੱਗੇ। ਜਦੋਂ ਆਪ ਜੀ ਇਹ ਕਰਨ ਲੱਗ ਪਏ ਨਾ, ਸਿੱਖੀ ਨੂੰ ਜੀਣ ਲੱਗ ਪਏ, ਸਿੱਖੀ ਵਿਖਾਉਣ ਨਾ ਲੱਗੇ ਕਿ ਮੈਂ ਸਿੱਖ ਹਾਂ, ਜਿਸ ਦਿਨ ਜੀਣ ਲੱਗ ਪਏ ਉਸ ਦਿਨ ਸਾਡੀ ਅਗਲੀ ਪੀੜ੍ਹੀ ਆਪਣੇ ਆਪ ਸਹੀ ਹੋ ਜਾਣੀ, ਸਾਡੇ ਬੱਚੇ ਸਹੀ ਹੋ ਜਾਣੇ। ਆਪ ਜੀ ਵੀ ਕਰਨਾ ਚਾਹੁੰਦੇ ਹੋ ਤੇ ਐਕਸਪ੍ਰੈਸ਼ਨ 'ਤੇ ਧਿਆਨ ਦਿਓ, ਹੈ ਨਾ। ਅਬ ਕੋਈ ਗੁਰੂ ਘਰ ਤੋਂ ਜਾਂਦੇ ਹਾਂ ਘਰ, ਘਰ ਜਾ ਕੇ ਅਸੀਂ ਕੀ ਕਰਦੇ ਹਾਂ? ਘਰ ਜਾ ਕੇ ਅਸੀਂ ਬੱਚਿਆਂ ਦੇ ਸਾਹਮਣੇ, ਸਾਡੇ ਪੁਰਾਣੇ ਬਜ਼ੁਰਗ ਜਿਹੜੇ ਉਹ ਬੜੇ ਸਿਆਣੇ ਸੀ, ਭਾਵੇਂ ਉਹ ਅਨਪੜ੍ਹ ਸੀ, ਪੜ੍ਹੇ ਲਿਖੇ ਨਹੀਂ ਸੀ, ਪਰ ਸਿਆਣੇ ਹੀ ਸਾਡੇ ਨਾਲ। ਉਹ ਵੇਖ ਲਓ ਝਗੜਾ ਨਹੀਂ ਕਰਦੇ ਸਾਡੇ ਸਾਹਮਣੇ, ਬਹੁਤ ਘੱਟ ਰੇਅਰ ਮਾਂ ਬਾਪ ਸੀ ਜਿਹੜੇ ਬੱਚਿਆਂ ਦੇ ਸਾਹਮਣੇ ਝਗੜਾ ਕਰਦੇ ਸੀ। ਅਸੀਂ ਸਾਰੀ ਉਮਰ 'ਚ ਆਪਣੇ ਮਾਤਾ ਪਿਤਾ ਨੂੰ ਕਦੀ ਝਗੜਾ ਕਰਦਿਆਂ ਨਹੀਂ ਦੇਖਿਆ, ਦਾਦਾ ਦਾਦੀ ਨੂੰ ਕਦੀ ਝਗੜਾ ਕਰਦਿਆਂ ਨਹੀਂ ਦੇਖਿਆ। ਹਾਂ, ਇੱਕ ਚਾਚਾ ਚਾਚੀ ਸੀ, ਉਹਨਾਂ ਨੂੰ ਦੇਖਿਆ ਏ, ਪਰ ਜ਼ਿਆਦਾ ਤੁਹਾਨੂੰ ਜਿਹੜੇ ਬਜ਼ੁਰਗ ਸੀ ਉਹ ਝਗੜਾ ਕਰਦੇ, ਉਹ ਪਤਾ ਨਹੀਂ ਕਿਹੜੇ ਝਗੜਦੇ ਤੇ ਹੋਣਗੇ, ਪਰ ਕਿੱਥੇ ਝਗੜਦੇ ਸੀ ਇਹ ਵੀ ਨਹੀਂ ਪਤਾ। ਅੱਛਾ, ਸਾਂਝੇ ਪਰਿਵਾਰ ਹੀ, ਹੈ ਨਾ, ਕਮਰੇ ਵੀ ਇੱਦਾਂ ਦੇ ਨਹੀਂ ਸੀ ਕਿ ਸੈਪਰੇਟ ਸੈਪਰੇਟ ਸਭਨਾਂ ਨੂੰ ਮਿਲ ਜਾਂਦੇ ਸੀ, ਇੱਕ ਦੋ ਕਮਰੇ ਹੁੰਦੇ ਸੀ, ਵੱਡਾ ਹਾਲ ਹੁੰਦਾ ਸੀ, ਸਾਰੇ ਉੱਥੇ ਹੀ ਘੁਸਰ ਕੇ ਸੌਂ ਜਾਂਦੇ ਸੀ, ਸਾਰੇ ਇਕੱਠੇ ਬਹਿੰਦੇ ਸੀ, ਹੈ ਨਾ। ਆਹ ਸਾਡੇ ਦਲਿੱਦਰਾਂ ਵਾਂਗੂ ਬੈੱਡ ਵੀ ਨਹੀਂ ਪੱਕੇ ਲਾਏ ਹੁੰਦੇ, ਉਹ ਵੀ ਸਵੇਰੇ ਮੰਜੀਆਂ ਰਾਤ ਨੂੰ ਡਾਹੁਣੀਆਂ, ਸਵੇਰੇ ਚੁੱਕ ਦੇਣੀਆਂ, ਹੈ ਨਾ। ਅੱਛਾ, ਉਹ ਨਾ ਤੁਹਾਨੂੰ ਪਤਾ ਲੱਗੇਗਾ ਕਿ ਉਹ ਪਿਆਰ ਕਦੋਂ ਕਰਦੇ ਸੀ, ਨਾ ਪਤਾ ਲੱਗੇਗਾ ਉਹ ਝਗੜਾ ਕਦੋਂ ਕਰਦੇ ਸੀ। ਸਾਰੀ ਉਮਰ ਤੁਹਾਨੂੰ ਇਹ ਨਹੀਂ ਸਮਝ ਆਏਗੀ ਕਿੱਦਾਂ ਕਰਦੇ। ਫਿਰ ਉਹਨਾਂ 'ਚ ਇੱਕ ਟੀਮ ਵਰਕ ਬਹੁਤ ਤਗੜਾ ਸੀ। ਤੁਸੀਂ ਪਿਤਾ ਕੋਲ ਜਾਓ ਕਿ ਪਿਤਾ ਜੀ ਛੁੱਟੀ ਕਰ ਲਈਏ ਅੱਜ ਸਕੂਲੇ ਨਾ ਜਾਈਏ, ਤਾਂ ਉਹਨੇ ਕਹਿਣਾ ਜਾ ਆਪਣੀ ਮਾਂ ਨੂੰ ਪੁੱਛ ਜਾ ਕੇ, ਜਿਹੜੀ ਮਰਦੀ ਰਹਿੰਦੀ ਤੁਹਾਡੇ ਵਾਸਤੇ। ਅੱਛਾ, ਮਾਂ ਕੋਲ ਜਾਓ ਕਿ ਮਾਂ ਅੱਜ ਛੁੱਟੀ ਕਰ ਲਈ, ਉਹਨੂੰ ਕਹਿਣਾ ਜਾ ਆਪਣੇ ਪਿਤਾ ਨੂੰ ਪੁੱਛੋ ਜਿਹੜਾ ਤੁਹਾਡੇ ਵਾਸਤੇ ਮਰਦਾ ਰਹਿੰਦਾ। ਉਹ ਦੋਵੇਂ ਇੱਕ ਦੂਜੇ ਤੋਂ ਤੋਰ ਦਿੰਦੇ।
ਕੋਈ ਗੱਲ ਹੋਵੇ, ਉਹ ਮਤਲਬ ਉਹ ਆਪਣੇ ਆਪ ਮਾਂ ਦੇ ਕੁਝ ਡਾਇਲੋਗ ਇੱਦਾਂ ਦੇ ਹੁੰਦੇ ਸੀ, ਪਿਤਾ ਦੇ ਡਾਇਲੋਗ ਕੁਝ ਇੱਦਾਂ ਦੇ ਸੀ, ਜਿਹੜੇ ਮਾਂ ਅਤੇ ਬਾਪ ਦੀ ਉਹ ਜਿਹੜਾ ਅਹਿਸਾਸ ਏ ਉਹਨੂੰ ਸਾਡੇ ਅੰਦਰ ਭਰ ਦਿੰਦੇ ਸੀ। ਅੱਜ ਦਾ ਮਾਂ ਅਤੇ ਅੱਜ ਦੀ ਪਿਤਾ, ਅੱਜ ਦਾ ਪਿਤਾ ਅਤੇ ਅੱਜ ਦੀ ਮਾਂ ਖਿੱਚੋ ਤਾਣ 'ਚ ਨੇ ਕਿ ਬੱਚਾ ਮੇਰੇ ਵੱਲ ਦੀ ਗੱਲ ਕਰੇ, ਉਹ ਉਹਨੂੰ ਲੱਗਦਾ ਮੇਰੇ ਵੱਲ ਦੀ ਗੱਲ ਕਰੇ, ਹੈ ਨਾ। ਉਹ ਇਸ ਕੰਪੀਟੀਸ਼ਨ 'ਚ ਪੈ ਕੇ ਉਲਟਾ ਬੱਚਿਆਂ ਨੂੰ ਵਿਗਾੜ ਰਹੇ ਨੇ। ਅਤੇ ਜੇ ਤੁਸੀਂ ਧਿਆਨ ਨਾਲ ਵੇਖੋ, ਬੱਚੇ ਆਪ ਜੀ ਨੂੰ ਮੈਨੂਪਲੇਟ ਕਰ ਰਹੇ ਨੇ। ਆਪ ਜੀ ਗੁਰੂ ਘਰੋਂ ਜਾ ਕੇ ਵਾਪਸ ਆਈਏ, ਗੁਰੂ ਘਰੋਂ ਜਾ ਕੇ ਬੱਚੇ ਨੂੰ ਬੜੇ ਚਾਅ ਨਾਲ ਦੱਸੋ ਕਿ ਅੱਜ ਮੇਰੇ ਗੁਰੂ ਨੇ ਇੱਦਾਂ ਕੀਤਾ, ਹੈ ਨਾ, ਅੱਜ ਮਹਾਰਾਜ ਜੀ ਦਾ ਆਹ ਸ਼ਬਦ ਚੱਲਦਾ ਸੀ, ਮੈਨੂੰ ਇੰਨਾ ਚੰਗਾ ਲੱਗਾ, ਹੈ ਨਾ। ਇਹ ਨਾ ਦੱਸੋ ਉੱਥੇ ਜਾ ਕੇ ਕਿ ਅੱਜ ਫਲਾਣੀ ਜਿਹੜੀ ਬੀਬੀ ਸੀ ਉਹਦੇ ਨਾਲ ਝਗੜਾ ਹੋ ਗਿਆ, ਉਹਨੇ ਉਹਨੂੰ ਗੱਲ ਕਰਤੀ, ਅੱਜ ਉਹ ਫਲਾਣੀਆਂ ਲੜ ਪਈਆਂ, ਅੱਜ ਭਾਈ ਲੜ ਪਏ, ਅੱਜ ਕਮੇਟੀ ਵਾਲੇ ਲੜ ਪਏ, ਅੱਜ ਜਿਹੜਾ ਏ ਉਹ ਪਾਠੀ ਸਿੰਘ ਜਿਹੜੇ ਜਾਂ ਕੀਰਤਨੀਏ ਸਿੰਘ ਜਾਂ ਕਥਾਵਾਚਕ ਜਿਹੜੇ ਟਾਈਮ ਤੋਂ ਲੜ ਪਏ। ਨੈਗੇਟਿਵਿਟੀ ਘਰ ਕਿਉਂ ਲੈ ਕੇ ਜਾਂਦੇ ਤੁਸੀਂ? ਆਏ ਤੇ ਗੁਰੂ ਕੋ, ਇੱਥੇ ਲੋਕਾਂ ਦਾ ਕੂੜਾ ਕਰਕਟ ਇਕੱਠਾ ਕਰਨ ਤੇ ਆਏ ਨਹੀਂ ਸੀ। ਪਰ ਜੇ ਅਸੀਂ ਘਰ ਕੂੜਾ ਕਰਕਟ ਇਕੱਠਾ ਕਰਕੇ ਤੇ ਜਾ ਕੇ ਬੱਚਿਆਂ ਦੇ ਅੱਗੇ ਢੇਰੀ ਲਾਏ ਆ, ਹੁਣ ਤੁਸੀਂ ਦੱਸੋ ਕਿ ਬੱਚੇ ਜੁੜਨਗੇ ਕਿ ਟੁੱਟਣਗੇ? ਹੈ ਨਾ? ਸਿਰਫ ਗੁਰੂ ਤੋਂ ਦਾਤਾਂ ਲੈ ਕੇ ਜਾਓ, ਇੱਥੋਂ ਕੂੜਾ ਕਰਕਟ, ਇਹ ਘਰ ਹੀ ਨਹੀਂ ਕੂੜਾ ਕਰਕਟ ਇਕੱਠਾ ਕਰਨ ਵਾਲਾ। ਹੈ ਨਾ? ਆਪ ਜੀ ਇੰਨਾ ਕਰਨਾ, ਇਹ ਕੁਝ ਚੀਜ਼ਾਂ ਨੂੰ ਸ਼ੁਰੂ ਕਰ ਦਿਓ। ਆਪ ਖੁਦ ਰੋਜ਼ ਚੌਂਕੜਾ ਮਾਰੋ, ਬੈਠੋ, ਮਨ ਟਿਕਦਾ ਨਹੀਂ ਟਿਕਦਾ, ਬਸ ਬੈਠੋ, ਗੁਰੂ ਮਹਾਰਾਜ ਜੀ ਨੂੰ ਕਹੋ, ਮਹਾਰਾਜ ਮੈਨੂੰ ਨਹੀਂ ਪਤਾ ਮਨ ਕਿੱਦਾਂ ਟਿਕਾਉਣਾ, ਤੂੰ ਮੇਰਾ ਟਿਕਾ ਦੀ, ਮੈਂ ਤੈਨੂੰ ਪਿਆਰ ਨਾਲ ਆਵਾਜ਼ ਮਾਰਨ ਲੱਗਾ, ਮੈਂ ਤੇਰੇ ਅੱਗੇ ਜੋਦੜੀ ਕਰਨ ਲੱਗਾ, ਮੈਂ ਤੇਰੇ ਪ੍ਰੇਮ 'ਚ ਬੈਠਣ ਲੱਗਾ, ਮੈਂ ਤੇਰੀ ਉਡੀਕ 'ਚ ਬੈਠਣ ਲੱਗਾ, ਹੈ ਨਾ। ਤੁਸੀਂ ਉਹਦੀ ਉਡੀਕ 'ਚ ਬਹਿ ਜਾਓ ਬਸ। ਤੁਹਾਡੇ ਧੀ ਪੁੱਤ ਤੁਹਾਨੂੰ ਵੇਖਣ ਕਿ ਮੇਰੀ ਮਾਂ ਨੂੰ ਜਦੋਂ ਮੌਕਾ ਮਿਲਦਾ ਏ, ਇਹ ਦੁਪਹਿਰੇ ਵੀ ਥੋੜ੍ਹਾ ਕੁ ਚਿਰ ਚੌਂਕੜਾ ਮਾਰ ਲੈਂਦੇ, ਇਹ ਸਵੇਰੇ ਵੀ ਮਾਰ ਲੈਂਦੇ, ਰਾਤ ਨੂੰ ਸੌਣ ਲੱਗੇ ਵੀ ਮਾਰਦੇ। ਤੁਹਾਨੂੰ ਦੇਖਦਿਆਂ ਹੀ ਇਹਨਾਂ ਦੇ ਅੰਦਰ ਇੱਛਾ ਡਿਵੈਲਪ ਹੋ ਜਾਣੀ। ਬੱਚਿਆਂ ਨੂੰ ਜੋ ਤੁਸੀਂ ਬੋਲ ਕੇ ਸਮਝਾਉਂਦੇ, ਬੱਚੇ ਉਹ ਨਹੀਂ ਸਿੱਖਦੇ, ਜੋ ਤੁਸੀਂ ਕਰਕੇ ਕਰਦੇ ਦਿਖਾਉਂਦੇ ਆ ਉਹ ਸਿੱਖਦੇ ਹੋ, ਹੈ ਨਾ। ਇਸ ਕਰਕੇ ਆਪਣੇ ਨਿਯਮ ਜਿਹੜੇ ਧਾਰਨ ਕਰੋ। ਤੁਸੀਂ ਆਪ ਥੋੜ੍ਹੇ ਥੋੜ੍ਹੇ ਨਿਯਮ ਬਣਾ ਲਏ, ਇਹਨਾਂ ਦੇ ਨਿਯਮ ਆਪਣੇ ਆਪ ਬਣਨੇ ਸ਼ੁਰੂ ਹੋ ਜਾਣੇ। ਦੂਜੀ ਚੀਜ਼ ਇਹ ਕਿ ਇਹਨਾਂ ਨੂੰ ਡਿਕਟੇਟ ਨਾ ਕਰੋ, ਇਹਨਾਂ ਦੀ ਸੇਵਾ ਕਰੋ। ਇਹਨਾਂ ਨੂੰ ਬਹੁਤਾ ਡਿਕਟੇਟ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਹੈ ਨਾ। ਬੱਚਾ ਕੋਈ ਗਲਤੀ ਕਰਦਾ ਹੈ ਤੇ ਉਹਨੂੰ ਪੁੱਛੋ, ਉਹਨੂੰ ਦੱਸੋ ਨਾ ਪਹਿਲਾਂ, ਪਹਿਲਾਂ ਉਹਨੂੰ ਪੁੱਛੋ ਕਿ ਪੁੱਤ ਤੈਨੂੰ ਕੀ ਲੱਗਦਾ, ਤੇਰੇ ਦਿਲ ਨੂੰ ਕੀ ਲੱਗਦਾ। ਜਿਹੜਾ ਮਹਾਰਾਜ ਜੀ ਦਾ ਇੱਕ ਹੁਕਮ ਹੈ ਭਗਤ ਕਬੀਰ ਜੀ ਦਾ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੇ। ਮਨ ਜਾਣਦਾ ਏ ਸੱਚ ਕੀ ਏ, ਝੂਠ ਕੀ ਏ। ਤੁਸੀਂ ਉਸ ਅਭਿਆਸ ਦੀ ਕਮਾਈ ਇੱਦਾਂ ਕਰ ਸਕਦੇ।
ਹੈ ਨਾ? ਬੱਚਾ ਕੁਝ ਪੁੱਛਦਾ ਹੈ, ਉਹਨੂੰ ਪੁੱਛ, ਪੁੱਤ ਪਹਿਲਾਂ ਤੂੰ ਦੱਸ ਤੈਨੂੰ ਕੀ ਲੱਗਦਾ, ਹੈ ਨਾ? ਫਿਰ ਉਸ ਨੂੰ ਕਰੈਕਟ ਕਰ ਦਿਓ, ਡਿਕਟੇਟ ਨਾ ਕਰੋ। ਡਿਕਟੇਟ ਕਰਨਾ ਅਤੇ ਕਰੈਕਟ ਕਰਨਾ ਉਹ ਦੋ ਅਲੱਗ-ਅਲੱਗ ਗੱਲਾਂ ਨੇ, ਇਹ ਧਿਆਨ ਰੱਖੋ। ਡਿਕਟੇਟ ਕਰੋਗੇ ਤਾਂ ਥੋੜ੍ਹੀ ਦੇਰ ਤੱਕ ਉਹ ਆਪ ਜੀ ਦੀ ਡਿਕਟੇ ਉਹਦੇ 'ਚ ਰਹੇਗਾ, ਜਦੋਂ ਥੋੜ੍ਹਾ ਵੱਡਾ ਹੋਇਆ ਫਿਰ ਉਹਨੇ ਉਹ ਸਭ ਛੱਡ ਦੇਣਾ। ਪਰ ਜੇ ਤੁਸੀਂ ਕਰੈਕਟ ਕਰੋਗੇ ਤਾਂ ਫਿਰ ਉਹ ਸੰਭਾਲ ਲਏਗਾ, ਉਹ ਉਹਦਾ ਸੁਭਾਅ ਬਣੇਗਾ, ਉਹਦਾ ਰੰਗ ਬਣੇਗਾ।